ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਦੇਸ਼ ਯਾਦ ਹੋਇਆ ਇੱਕ ਐਸੀ ਘਟਨਾ ਵਾਪਰੀ ਜੀ ਨੇ ਸਿੱਖਾਂ ਦੇ ਦਿਲ ਤੇ ਬਹੁਤ ਵੱਡਾ ਦਰਦ ਦਿੱਤਾ ਤੇ ਸਾਰੇ ਮਾਨਵਤਾ ਦੇ ਭਲਾ ਸੋਚਣ ਵਾਲੇ ਲੋਕਾਂ ਦੇ ਮਨ ਤੇ ਬੜਾ ਵੱਡਾ ਅਸਰ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹ ਬੇਅਦਬੀ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕੀਤਾ ਗਿਆ ਉੱਥੇ ਫਿਰ ਪੋਸਟਰ ਲਾਏ ਗਏ ਬਈ ਤੁਹਾਡਾ ਅਸੀਂ ਤੁਹਾਡੇ ਗੁਰੂ ਨੂੰ ਅਸੀਂ ਚੋਰਾ ਕੇ ਲੈ ਚੱਲੇ ਆਂ ਫੇਰ ਉਥੇ ਇਹ ਐਲਾਨ ਕੀਤਾ ਗਿਆ ਕਿ ਅਸੀਂ ਤੁਹਾਡੇ ਗੁਰੂ ਦੇ ਜਿਹੜੇ ਅੰਗ ਆ ਪਵਿੱਤਰ ਅੰਗ ਆ ਉਹ ਅਸੀਂ ਗਲੀਆਂ ਵਿੱਚ ਖਿਲਾਰ ਰਹੇ ਆ ਤੇ ਹੋਰ ਵੀ ਉਸ ਤੋਂ ਬਾਅਦ ਕਈ ਬੇਅਦਬੀਆਂ ਦਾ ਦੌਰ ਆਇਆ ਜਿਹਦੇ ਲਈ ਸਿੱਖਾਂ ਦੇ ਮਨ 'ਚ ਵੱਡਾ ਰੋਸ ਸੀ ਸਰਕਾਰ ਅਕਾਲੀ ਦਲ ਦੀ ਸੀ ਮੇਰਾ ਅੱਜ ਦਾ ਕਹਿਣ ਦਾ ਮੰਤਵ ਕਿਸੇ ਅਕਾਲੀ ਸਰਕਾਰ ਜਾਂ ਅਕਾਲੀ ਲੀਡਰ ਦੀ ਤਰਫਦਾਰੀ ਕਰਨਾ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਬਾਕੀ ਅਕਾਲੀਆਂ ਨੇ ਆਕਾਲਤਖਬ ਸਾਹਿਬ ਤੇ ਚਿੱਠੀ ਦਿੱਤੀ ਆ ਦੋਸ਼ ਪੱਤਰ ਦਿੱਤਾ ਤੇ ਉਸ ਦੋਸ਼ ਪੱਤਰ ਨੂੰ ਆਕਾਲਤਖਬ ਸਾਹਿਬ ਦੇ ਜੱਜਦਾਰ ਸਾਹਿਬ ਨੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਤੋਂ ਜਵਾਬ ਲਿਆ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਮੈਂ ਕਿਸੇ ਦੀ ਕਬਰ ਦੇ ਵਿੱਚ ਨਹੀਂ ਪੈਣਾ ਪਰ ਇੱਕ ਗੱਲ ਮੈਂ ਸਮਝਣਾ ਕਿ ਜਦੋਂ ਇੱਕ ਸਿੱਖ ਆ ਜਿਹੜਾ ਉਹ ਸਿੱਖ ਦੇ ਮੰਨ ਦਾ ਦਰਦ ਕਿੰਨਾ ਵੱਡਾ ਅੱਜ ਕੀ ਹੋ ਰਿਹਾ ਅੱਜ ਇਹਨਾਂ ਸਾਰੀਆਂ ਗੱਲਾਂ ਦਾ ਦੋਸ਼ੀ ਇੱਕ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਭਾਜਪੀ ਦੀ ਮੁਖਲ ਵਿੱਚ ਬਿਠਾ ਜੁਦਾ ਰਿਹਾ ਉਸ ਤੋਂ ਬਾਅਦ ਅੱਜ ਉਹ ਉਹਨਾਂ ਨੂੰ ਫੜੇ ਜਾਣ ਤੋਂ ਬਾਅਦ ਜਦ ਰੌਲਾ ਪੈ ਗਿਆ ਫੋਟੋਆਂ ਆ ਗਈਆਂ ਤਾਂ ਫਿਰ ਇਸ ਪੰਜਾਬ ਸਰਕਾਰ ਦੇ ਜਿਹੜਾ ਪੁਲਿਸ ਤੰਤਰ ਆ ਉਹਦਾ ਵਾਦਾ ਮਾਫ ਬਣ ਗਿਆ ਜਾਂ ਨਹੀਂ ਬਣ ਗਿਆ ਗੱਲਾਂ ਇਹ ਪਹੁੰਚ ਰਹੀਆਂ 2 ਮਹੀਨੇ ਤੋਂ ਬਾਅਦ ਉਹ ਬਾਹਰ ਆ ਗਿਆ ਤੇ ਅੱਜ ਉਹ ਸਿੱਖਾਂ ਨੂੰ ਚੜਾ ਰਿਹਾ ਅੱਜ ਉਹ ਸਿੱਖਾਂ ਦੇ ਸਾਹਮਣੇ ਭੰਗੜਾ ਪਾ ਰਿਹਾ ਕੀ ਮੈਂ ਜਿਹੜਾ ਦੋਸ਼ੀ ਆ ਤੇ ਮੈਂ ਦੱਸਦਾ ਕਿ ਕੀ ਹੋਇਆ ਮੈਨੂੰ ਇਹ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਜਿਹੜਾ ਕੁਝ ਉਹ ਬੋਲ ਰਿਹਾ ਉਹ ਕਿਸੇ ਦਾ ਬੁਲਾਇਆ ਬੋਲਦਾ ਬੋਲੇ ਕੋਈ ਗੱਲ ਨਹੀਂ ਪਰ ਕੀ ਉਹਨੇ ਨਵੀਂ ਗੱਲ ਕਿਹੜੀ ਕਹਤੀ ਜਿਹੜੇ ਦੋਸ਼ ਪਹਿਲਾਂ ਦੇ ਲੱਗੇ ਆ ਉਸ ਸਮੇਂ ਦੀ ਅਕਾਲੀ ਸਰਕਾਰ ਤੇ ਉਹੀ ਦੋਸ਼ ਇਹਨੇ ਦੱਸੇ ਆ ਪਰ ਮੈਨੂੰ ਗਿਲਾ ਇਸ ਗੱਲ ਦਾ ਆ ਕਿ ਆ ਜਿੰਨਾ ਸਿੱਖ ਆਵਾਮ ਆ ਕੀ ਇਹ ਸਿੱਖਵਾਦ ਦੇ ਅੰਦਰੋਂ ਆਪਣੇ ਗੁਰੂ ਦਾ ਸਤਕਾਰ ਤੇ ਉਹ ਅਣਖ ਮਰ ਗਈ ਆ ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ ਮੈਂ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਅਕਾਲੀ ਦਲ ਦੇ ਵਾਰਿਸ ਆ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਮੈਂ ਬੜੇ ਸਤਕਾਰ ਨਾਲ ਨਾਂ ਲੈ ਰਿਹਾ ਵਡਾਲਾ ਸਾਹਿਬ ਦਾ ਬਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ ਮੈਂ ਉਹ ਤਾਂ ਬਹੁਤ ਸੇਵਾ ਕਰਦਾ ਚਾਹੇ ਉਹ ਕਾਲੀ ਗੱਲ 'ਚ ਨਹੀਂ ਵੀ ਸੀ ਰਿਹਾ ਉਹਦੋਂ ਵੀ ਮੈਂ ਸੇਵਾ ਕਰਦਾ ਸੀ ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ 'ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਬਡਾਲਾ ਸਾਹਿਬ ਦੇ ਮਨ 'ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕੀ ਗੁਰੂਗ੍ਰਾਂਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧੰਨਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਤੇ ਉਹਦੇ ਕੋ ਉਹਨੂੰ ਕੋਟ ਕਰ ਰਹੇ ਨੇ ਅਖਬਾਰਾਂ ਦੇ ਵਿੱਚ ਖਬਰਾਂ ਨੇ ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ ਕੀ ਕੀ ਤੁਹਾਡਾ ਇਹ ਫਰਜ਼ ਨਹੀਂ ਸੀ ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜਨਾ ਚਾਹੀਦਾ ਸੀ ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ ਸਰਕਾਰ ਲੀਡਰਾਂ ਦੇ ਉਹ ਮਾਮਲਾ ਕਾਲਤਖ ਸਾਹਿਬ ਕੋਲ ਜਾਂ ਕੀ ਤੁਸੀਂ ਕਾਲਤਖ ਸਾਹਿਬ ਨੂੰ ਕਿਨਾਂ ਸਤਕਾਰ ਨਹੀਂ ਦਿੰਦੇ ਕੀ ਆਸ ਨਹੀਂ ਹੈਗੀ ਉਹ ਕਾਲਤਖ ਸਾਹਿਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦਾ ਜਵਾਬ ਦੀ ਡੀਕ ਕਰੋ ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ ਜਿਨੇ ਸਭ ਤੋਂ ਮਾੜਾ ਤਕਰਾਉਣਾ ਕੰਮ ਕੀਤਾ ਉਹ ਕਹਿੰਦਾ ਮੈਂ ਕੀਤਾ 6 ਕੇਸ ਦਰਜ ਨੇ ਅ ਮੈਂ ਅਖਬਾਰ ਦੀ ਕਟਿੰਗ ਦੱਸਦਾ ਇਹਦੇ ਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨੇ ਔਰ ਔਰ ਰਿਕਾਰਡ ਆਏ ਗੱਲ ਤੇ ਅੱਜ ਸਾਡੇ ਇਹਨਾਂ ਲੋਕਾਂ ਦਾ ਇਹਨਾਂ ਸਿੱਖਾਂ ਦਾ ਉਹ ਮੁਸੀਹਾ ਬਣ ਗਿਆ ਕਹਿੰਦਾ ਜੀ ਸਾਡਾ ਪਾਰਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ ਕੁਸਤਾ ਸ਼ਰਮ ਕਰੋ ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ ਸਿੱਖੀ ਵੇਖਣਗੇ ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ ਜਿਹਨੇ ਸਾਰਾ ਮਾਮਲਾ ਖੜਾ ਕੀਤਾ ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ ਮੈਂ ਇਹ ਸਦਾ ਕਹਿਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋਗੇ ਸੀ ਅਕਾਲੀ ਦਲ ਨੂੰ ਕਿਹੜਾ ਸਹੀ ਕਰਨਾ ਚਾਹੁੰਦੇ ਆ ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਇਹ ਤੁਹਾਡਾ ਤਾਰਨ ਹਰ ਬਣ ਸਕੇ ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਆ ਜਿਹਦੇ ਕਰਕੇ ਉਹ ਬਾਹਰ ਫਿਰ ਰਿਆ ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਦੰਦ ਨਾਉਂਦਾ ਫਿਰਦਾ ਤੁਹਾਨੂੰ ਮੂੰਹ ਚੜਾ ਰਿਆ ਸਿੱਖਾਂ ਨੂੰ ਸ਼ਰਮਿੰਦਗੀ ਆ ਇਸ ਗੱਲ ਦੀ ਕਿੱਥੇ ਗਈ ਸਾਡੀ ਜਿੱਥੇ ਗੁਰੂ ਦੀ ਗੱਲ ਕਰਦੇ ਸੀ ਗੁਰ ਕੀ ਨਿੰਦਾ ਸੁਣੇ ਨਾ ਕਾਰ ਭੇਡ ਕਰੇ ਸੰਗ ਕਿਰਪਾਨ ਉਹ ਕਿੱਥੇ ਚਲੀ ਗਈ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ 'ਚ ਜਗਾਉਂਦੇ ਸਰਕਾਰ ਦੇ ਲਈ ਇਸ ਗੱਲ ਦੀ ਆਵਾਜ਼ ਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਨੂੰ ਅੰਦਰ ਕਰੋ ਸਜ਼ਾ ਦਿਓ ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀਆਂ ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ ਦੱਸੋ ਕੀ ਵੱਖਰਾ ਕਹਤਾ ਉਹਨੂੰ ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾ ਅਕਾਲ ਤਖਤ ਸਾਹਿਬ ਦਿੱਤੀ ਆ ਉਹ ਚਿੱਠੀ ਹੋਰ ਦੁਬਾਰਾ ਮੰਡ ਕਰਾਓ ਉੱਚ ਕੋਟਬਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਆਸ਼ਾਨ ਕੀਤਾ ਸਾਡੇ ਤੇ ਕਿਰਪਾ ਕੀਤੀ ਸਾਨੂੰ ਇਹ ਜਾਣਕਾਰੀ ਨਹੀਂ ਦਿੱਤੀ ਤੇ ਅੱਗੇ ਨਾਲ ਜਹਦੜ ਸਾਹਿਬ ਇਹ ਹੋਰ ਗੱਲਾਂ ਇਹ ਜਮਾ ਕਰੋ ਹੱਦ ਹੋ ਗਈ ਹੈ ਏਡੀ ਸ਼ਰਮਨਾਕ ਗੱਲ ਹੈ ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਆਉਣ ਵਾਲੇ ਕੋਈ ਹੋਰ ਬੰਦਾ ਕਰੇ ਕਿਸੇ ਹੋਰ ਕੌਮ ਦਾ ਕਰੇ ਕਿਸੇ ਵੱਖਰੇ ਤਰ੍ਹਾਂ ਦਾ ਕਰੇ ਕਿ ਆ ਕੁਲਦੀਪ ਸਿੰਘ ਬਡਾਲਾ ਜਿਹੜਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ ਮੈਂ ਕਦਰ ਕਰਦਾ ਅੱਜ ਵੀ ਕਰਦਾ ਗੁਰਪ੍ਰਤਾਪ ਸਿੰਘ ਬਟਾਲਾ ਇਹਨਾਂ ਨੂੰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇਹਦਾ ਜਵਾਬ ਦੇਣਾ ਚਾਹੀਦਾ ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਸ਼ਰੂਨੀ ਗੁਰਦਰਾ ਪਰੰਧ ਕਮੇਟੀ ਦਾ ਸੇਵਾਦਾਰ ਹਾਂ ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਬਲਬਲਾ ਇੱਕ ਸਿੱਖ ਹੋਣ ਦੇ ਨਾਤੇ ਇਹ ਬਹੁਤ ਮਾੜੀ ਗੱਲ ਆ ਸਿੱਖ ਇਤਿਹਾਸ ਦੇ ਵਿੱਚ ਐਡੀ ਮਾੜੀ ਗੱਲ ਆ ਕਿ ਐਡਾ ਮਾੜਾਪਨ ਆ ਜਾਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ ਉਹ ਇਹਨਾਂ ਦਾ ਹੀਰੋ ਆ ਉਹ ਇਹਨਾਂ ਦਾ ਰਾਹ ਦਾ ਸੇਰਾ ਉਹ ਇਹਨਾਂ ਦਾ ਮਾਰਗਦਰਸ਼ਕ ਆ ਜੀ ਬਹੁਤ ਧੰਨਵਾਦ ਜੀ ਤੁਹਾਡਾ ਸਵਾਲ ਪੁੱਛ ਰਹੇ ਹੋ ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਇਹ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ ਡਰੋ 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 ਅਕਾਲ ਤਖਤ ਦੇ ਦਾਸਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਭੈ ਤੋਂ ਡਰੋ ਜਿਹੜਾ ਇੱਥੇ ਜਿਹੋ ਜੀ ਮਨਸ਼ਾ ਨਾਲ ਆਊਗਾ ਹੋਗੋ ਪ੍ਰਾਪਤ ਹੋਊਗਾ ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ ਕਿਸੇ ਨੂੰ ਕਿਨਾਂ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ ਪਰ ਮੈਂ ਇੱਕ ਸਿੱਖ ਹੋਂਦ ਦੇ ਨਾਤੇ ਆਇਆ ਜਿਹੜਾ ਕੁਝ ਤੁਸੀਂ ਆ ਕਰਮ ਕਰ ਰਹੇ ਹੋ ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਰਨਾ ਮੈਂ ਤੁਹਾਡਾ ਮੈਂ ਨਹੀਂ ਕਹਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ ਮੈਂ ਤਾਂ ਛੋਟਾ ਜਿਹਾ ਸੇਵਾਦਾਰਾਂ ਝਾੜੂ ਬਰਦਾਰ ਹਾਂ ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਇਹ ਜਿਹੜਾ ਕੁਝ ਹੋ ਰਿਹਾ ਤੁਸੀਂ ਦੇਖੋ ਇਹਨੂੰ ਇਸ ਨੂੰ ਪਰਚੋਲੋ ਕੀ ਇੱਕ ਵਿਅਕਤੀ ਨਾਲ ਜਿਹੜਾ ਵੀ ਤੁਹਾਡਾ ਰਾਸੀ ਵਿਰੋਧੀ ਆ ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬਿਆਦਮੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ ਮੈਂ ਫਿਰ ਕਹਿਣਾ ਉਹਨੂੰ ਕਹਾਂ ਨਹੀਂ ਜਿਹੜੇ ਚੰਗਾ ਅਕਾਲੀਦਾਰ ਤੁਸੀਂ ਬਣਾਉਣ ਜਾ ਰਹੇ ਹੋ ਉਹਦਾ ਪ੍ਰਧਾਨ ਬਣਾ ਦਿਓ ਇਹ ਅੱਜ ਮੇਰੇ ਮੰਨਦੇ ਬਲਵਲੇ ਸੀ ਲਾਲੇਸ਼ ਸ਼ੈਅ ਦਿੱਤੀ ਜਾ ਰਹੀ ਹੈ ਕਿਦ ਰੱਖ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ੈਅ ਸਰਕਾਰਾਂ ਦੀ ਮੈਂ ਕਹਿੰਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਭਾਜਪਾ ਇਹ ਕੰਮ ਕਰ ਰਹੀ ਆ ਉਹਦਾ ਕੰਮ ਹੈ ਉਹ ਕਹਿੰਦਾ ਮੈਂ ਸਿੱਖਾਂ ਨੂੰ ਚੌਥੀ ਕਰਨੀ ਆ ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਅਕਾਲ ਤਖਤ ਸਾਹਿਬ ਦੀ ਉਸ ਸਰਵਉੱਚਾ ਨੂੰ ਚੈਲੰਜ ਕਰਾਉਣਾ ਕਾਂਗਰਸ ਕਹਿੰਦੀ ਆ ਮੈਂ ਟਹਾ ਅਕਾਲ ਤਖਤ ਸਾਹਿਬ ਅਸੀਂ ਇਸੇ ਨੀਤੀ ਤੇ ਚੱਲਾਂਗੇ ਉਹ ਇਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀ ਜਿਹੜੀਆਂ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ ਲੀਡਰਲੈਸ ਕਰਨਾ ਚਾਹੁੰਦੀਆਂ ਨੇ ਅਕਾਲ ਤਖਤ ਸਾਹਿਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ ਆਪਣੇ ਅਮਰੂ ਵਡੇ ਅਕਾਲ ਹੀ ਬੋਲ ਰਹੇ ਹੋ ਦੋਬਕੇ ਮਨ ਵਾਲੀ ਗੱਲ ਗਰੇਲ ਸਾਹਿਬ ਜਿਸ ਤਰ੍ਹਾਂ ਇਹ ਮਾਮਲਾ ਅਕਾਲ ਤਖਸਾਲ ਤੱਕ ਸਾਨੂੰ ਕੇ ਪਹੁੰਚਿਆ ਦੋਮਤੀ ਰਾਨੋਂ ਸੰਜਮ ਰਖੰਦੀ ਲੋੜਨੀ ਇਸ ਮਸਲੇ ਤੇ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ ਇਹਦਾ ਮਤਲਬ ਤੁਹਾਨੂੰ ਅਕਾਲ ਤਖਸਾਲ ਤੱਕ ਕੋਈ ਕੋਈ ਉਹਦਾ ਉਹਦਾ ਸਤਕਾਰ ਨਹੀਂ ਕਰੋ ਵਿਸ਼ਵਾਸ ਹੀ ਨਹੀਂ ਦੋਮਤੀ ਰਾਨੋਂ ਨੂੰ ਇਲਜ਼ਾਮਬਾਜ਼ੀ ਨਹੀਂ ਦੂਜੀ ਤਰ ਮੈਂ ਨਹੀਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬਿਠਾ ਇੱਥੇ ਪਰ ਮੈਂ ਇਹ ਗੱਲ ਕਰਦਾ ਕਿ ਜਿੰਨਾਂ ਨੂੰ ਤੁਸੀਂ ਪੱਤਰ ਦਿੱਤਾ ਉਹਨਾਂ ਨੇ ਸੱਦਾ ਦਿੱਤਾ ਉਹਨੇ ਜਵਾਬ ਦੇਤਾ ਉਹ ਜਵਾਬ ਚ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ ਉਹਦੇ ਲਈ ਤੁਸੀਂ ਸਵਾਲ ਕੀਤੇ ਠੀਕ ਹੈ ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਆਪਣਾ ਹੀਰੋ ਬਣਾ ਰਹੇ ਜਿਹਨੇ ਸਭ ਤੋਂ ਘਣਾਉਣੀ ਕੰਮ ਕੀਤਾ ਕੀ ਸੇਖ ਨੂੰ ਐਡਾ ਗਰਤ ਗਿਆ ਉਹਦੀ ਅੱਖ ਮਰ ਗਈ ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ ਇਹ ਲੋਕ ਕੀ ਗਵਾਹੀ ਕਰਨਗੇ ਇਹ ਬਹੁਤ ਵੱਡਾ ਸਵਾਲ ਆ ਮੈਂ ਸੰਗਤ ਨੂੰ ਅਪੀਲ ਕਰਦਾ ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕੀ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰ ਗਏ ਰਾਜਨੀਤੀ ਦੀ ਦਲਦਲ ਵਿੱਚ ਇੰਨੇ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬਿਆਦਬੀ ਕਰਨ ਵਾਲੇ ਨੇ ਇਹ ਡੇਰਾ ਸਰਸਾ ਸਾਧ ਦੇ ਚੇਲੇ ਈੜਿਆ ਨਾਟਕ ਕਰ ਰਹੇ ਨੇ ਸਰਕਾਰਾਂ ਨੂੰ ਬੁਲਾ ਰਹੀਆਂ ਨੇ ਪੜਿਆ ਹਾ ਬਾਠ ਬੋਲ ਰਿਆ ਉਹ ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਹੇ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਇਹ ਕੌਮ ਸਾਨੂੰ ਸਵਾਲ ਪੁੱਛੇਗੀ। ਸੋ ਮੇਰੇ ਵਿਚਾਰ ਸੀ ਮੇਰੇ ਵਿਚਾਰਾਂ ਤੇ ਜਜ਼ਬਾਤ ਥੋੜੇ ਜੇ ਕਰੇਵਾਲ ਸਾਹਿਬ ਵੱਧ ਗਏ ਹੋਣਗੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਡੇ ਸਾਹਦੇ ਇੱਕ ਛੋਟਾ ਜਿਹਾ ਸਵਾਲ ਆ ਜਿਸ ਨਾਲ ਤੁਹਾਡੀ ਬੇਦਨਾ ਸਾਡੇ ਵੀ ਮਨ ਚ ਬੇਦਨਾ ਹੋਊਗੀ। ਪ੍ਰਦੀਪ ਕਲੇਰ ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖਬੀਰ ਸਿੰਘ ਬਾਦ ਉਸ ਤੇ ਡੇਰੇ ਜਾਣ ਦੇ ਉਨੇ ਸ਼ਰਿਆਮ ਕਿਹਾ ਕਿ 2012 ਦੀਆਂ ਚੋਣਾਂ 'ਚ ਅਸੀਂ ਉਹਨਾਂ ਦੀ ਮਦਦ ਕੀਤੀ ਜੀਤਾ ਅਰਸ਼ਿੰਗਰਤ ਕੌਰ ਦੀ ਬਟਿੱਲੇ 'ਚ ਮਦਦ ਕੀਤੀ ਸਰਦਾਰ ਸੁਖੀ ਸਿੰਘ ਬਾਦਲ ਨੂੰ ਐਮਪੀ ਬਣਾਉਣ ਵਿੱਚ ਅਸੀਂ ਯੋਗਦਾਨ ਪਾਇਆ ਉਹਦਾ ਸਪਸ਼ਟੀਕਰਨ ਅਕਾਲੀ ਦਲ ਕਿਉਂ ਨਹੀਂ ਦਿੰਦੇ ਹੁਣ ਮੈਨੂੰ ਇਹ ਦੱਸੋ ਮੈਂ ਤੁਹਾਡੀ ਚਰਨਜੀਤ ਸਿੰਘ ਜੀ ਗੱਲ ਨੂੰ ਇਹ ਕਰ ਵੱਢੀ ਕਰਨਾ ਚਾਹੁੰਨਾ ਕਿ ਹੁਣ ਜਿਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਕਿ ਐਸੀ ਮਾਨਸਿਕਤਾ ਦਾ ਬੰਦਾ ਤੁਸੀਂ ਉਹਨੂੰ ਵਜਨ ਦੇ ਰਹੇ ਹੋ ਤੁਸੀਂ ਉਹਨੂੰ ਸਨਮਾਨ ਦੇ ਰਹੇ ਹੋ ਉਹਦੀ ਇੱਕ ਮਿੰਟ ਇੱਕ ਮਿੰਟ ਉਸ ਦੇ ਉਸ ਦੇ ਕਹੇ ਨੂੰ ਤੁਸੀਂ ਸਵਾਲ ਬਣਾ ਰਹੇ ਹੋ ਜਿਹੜੇ ਅਕਾਲ ਤਖਤ ਸਾਹਿਬ ਤੇ ਆਉਣਾ ਹੈ ਕਿ ਅਕਾਲ ਤਖਤ ਸਾਹਿਬ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ ਜਾਂਦੇ ਰਹੇ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਤਲਬ ਕੀਤੇ ਸੀ ਅਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜੇ ਸੀ ਇਲੈਕਸ਼ਨ 'ਚ ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ ਇਦਾ ਮਤਲਬ ਇਹਨਾਂ ਦਾ ਨਮਾਇਦਾ ਮੈਂ ਫੇਰ ਕਹਿਣਾ ਮੈਂ ਫੇਰ ਨਹੀਂ ਤਰਫਦਾਰੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਕਰਦਾ ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ ਪਰ ਅੱਜ ਪ੍ਰਦੀਪ ਕਲੇਰ ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ ਇਲਜ਼ਾਮ ਕਲੇਰ ਨੂੰ ਪਾਸੇ ਕਰ ਦਈਏ ਮੈਂ ਕਹਿਣਾ ਇਹ ਗਿਆਨੀ ਗੁਰਮਖ ਸਿੰਘ ਲਗਾ ਕੇ ਆਇਆ ਹੈ ਇਹੋ ਮੇਰੀ ਗੱਲ ਹੈ ਗਿਆਨੀ ਗੁਰਮਖ ਸਿੰਘ ਕਹਿੰਦੇ ਪਹਿਲਾਂ ਮੈਂ ਚਰਜੀ ਸਿੰਘ ਦੀ ਇਹੋ ਹੀ ਗੱਲ ਕਰਦਾ ਕਿ ਜਿਹੜਾ ਜਿਹੜਾ ਦੋਸ਼ ਪੱਤਰ ਆ ਉਹ ਚ ਵੀ ਇਹੀ ਗੱਲਾਂ ਨੇ ਇਹ ਨਹੀਂ ਕਿਹੜੀ ਗੱਲ ਨਵੀਂ ਕਰਤੀ ਹਾਂ ਕਰੇਵਾ ਸਾਹਿਬ ਹੁਣ ਬਾਤ ਕਰਦੇ ਆ ਜੀ ਬਾਕੀ ਵਾਰ ਵਾਸਤੇ ਬਾਤ ਕਰਦੇ ਜੈਨੀ ਗੁਰਮਤ ਸਿੰਘ ਨੂੰ ਇਥੋਂ ਬਾਹਰ ਕੱਢਣਾ ਉਹ ਵਸਰਾ ਵਿਸ਼ਾ ਜੀ ਅੱਜ ਵੀ ਗੱਲ ਨੂੰ ਅੱਜ ਵੀ ਗੱਲ ਨੂੰ ਰਲ ਗੱਟਾ ਕਰੋ ਜਿਹੜੀ ਆ ਤਤੂ ਤੇ ਨਾਲ ਲੋਕਾਂ ਨੇ ਕੀਤੀ ਆ ਇਹ ਅਸੀਂ ਲੋਕਾਂ ਚ ਲਿਆਉਣਾ ਚਾਹੁੰਦੇ ਆ ਤੁਹਾਡੇ ਲਈ ਬਹੁਤ ਸਾਰਾ ਸਮਾਂ ਨਾ ਭਾਵੇਂ ਤੁਸੀਂ ਸਾਰੀ ਰਾਤੀ ਮੇਰੇ ਨਾਲ ਗੱਲ ਕਰੋ ਗੱਲ ਇਸ ਨੂੰ ਚੁੱਕਣਾ ਹੈ ਮੁੱਖ ਦੋਸ਼ੀ ਆ ਕਿਸੇ ਮਾਮਲੇ ਦੇ ਵਿੱਚ ਉਹਦੀਆਂ ਇੰਨੇ ਦੋਸ਼ਾਂ ਨੂੰ ਇੰਨਾ ਗੰਭੀਰਤਾ ਕਿਉਂ ਦਿੱਤੀ ਜਾ ਰਹੀ ਹੈ ਮੈਂ ਤਾਂ ਉਹੀ ਕਹਿ ਰਹਿਣਾ ਜੀ ਅਸੀਂ ਅਸੀਂ ਇੰਨੇ ਕਿ ਇੰਨੇ ਕਿ اخلاقی ਗਿਰ ਗਏ ਆ ਕਿ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ ਉਹਨਾਂ ਦੇ ਦਿੱਤੇ ਕਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲਾ ਕੇ ਜਾ ਰਹੇ ਤੇ ਸਵਾਲ ਪੁੱਛ ਰਹੇ ਹਾਂ